ਚਲੋ ਇੰਸਟਾਗ੍ਰਾਮ ਤੇ ਕੁਝ ਦੇਖਦੇ ਹਾਂ।
ਆਤੰਕਵਾਦੀ, ਬੱਸ ਕਰ, ਬੱਸ ਕਰ, ਠੀਕ ਆ, ਬਹੁਤ ਤਮਾਸ਼ਾ।
ਸਾਲਾ ਜਦੋਂ ਵੀ ਇੰਸਟਾਗ੍ਰਾਮ ਓਪਨ ਕਰੀਦਾ, ਆਹੀ ਕੁਛ ਮੂਹਰੇ ਆ ਜਾਂਦਾ ਗਾ। ਲੋਕ ਇਹਨਾਂ ਨੂੰ ਕਮੈਂਟਾਂ 'ਚ ਇੰਨੀਆਂ ਗਾਲਾਂ ਕੱਢਦੇ ਆ ਨਾ, ਇਹ ਤਾਂ ਵੀ ਨਹੀਂ ਸੁਧਰਦੇ। ਪਤਾ ਨਹੀਂ ਮੇਰੇ ਸਾਲਿਆਂ ਨੂੰ ਕੀ ਚਾਹੀਦਾ। ਉੱਤੋਂ ਲੋਕ ਇੰਨੇ ਸਿੰਪ ਨੇ ਨਾ, ਕੁਝ ਮੁੰਡੇ ਮੈਂ ਦੇਖਿਆ, ਉਹ ਇੰਨੇ ਜ਼ਿਆਦਾ ਸਿੰਪ ਨੇ। ਅੱਜ ਮੈਂ ਤੁਹਾਨੂੰ ਕਮੈਂਟ ਸੈਕਸ਼ਨ 'ਚ ਇਹਨਾਂ ਦੀਆਂ ਜਿਹੜੀਆਂ ਹਰਕਤਾਂ ਨੇ ਉਹ ਦਿਖਾਉਣਾ, ਕਮੈਂਟ ਵਾਲਿਆਂ ਦੀਆਂ ਤੇ ਨਾਲੇ ਇਹਨਾਂ ਦੀਆਂ, ਵੀ ਇਹਨਾਂ ਨੂੰ ਕਿੰਨੀਆਂ ਕੁ ਲਾਹਨਤਾਂ ਪਾਈਆਂ ਜਾਂਦੀਆਂ ਨੇ।
ਲੱਗਦੀ ਆ ਮੈਨੂੰ ਜਿਵੇਂ ਅੰਬਰਾਂ ਦੀ ਕੁਈਨ।
ਅੰਬਰਾਂ ਦੀ ਕੁਈਨ, ਚੂਪਿਆਂ ਦੀ ਮਸ਼ੀਨ। ਅੱਧੀ ਫੂਕ ਇਹਨਾਂ ਨੂੰ ਕਮੈਂਟਾਂ ਵਾਲੇ ਵੀ ਛਕਾ ਦਿੰਦੇ ਆ, ਲਿਖਦੇ ਆ ਬੁੱਗੇ ਨਿਰਾ ਇਸ਼ਕ। ਇਹ ਮੁੰਡੇ ਦੀ ਮੈਂ ਪ੍ਰੋਫਾਈਲ ਦੇਖੀ, ਸਾਲਾ ਵਧੀਆ ਬਾਹਰ ਸੈੱਟ ਆ, ਤਾਂ ਵੀ ਪਤਾ ਨਹੀਂ ਮੇਰੇ ਸਾਲੇ ਨੂੰ ਜਨਾਨੀ ਨਹੀਂ ਜੁੜਦੀ, ਜੋ ਇਹਦੇ ਕਮੈਂਟਾਂ 'ਚ ਟਾਈਮ ਪਾਸ ਕਰੀ ਜਾਂਦਾ।
ਚੁੱਪ ਚੁੱਪ ਰਹਿੰਦੇ ਆ।
ਆ ਵੀ ਲਾਹ ਦੇ ਜਿਹੜੀ ਪਾਈ ਆ। ਮੁੰਡੇ ਨੇ ਜਮਾਂ ਸਹੀ ਕਮੈਂਟ ਕਰਿਆ ਵੀ ਫਿਰ ਇਹ ਪਾਉਣ ਦਾ ਫਾਇਦਾ ਹੀ ਕੀ ਆ। ਹੁਣ ਇਹ ਵੀ ਲਾਹ ਦੇ, ਥੋੜ੍ਹੀ ਬਹੁਤੀ ਸੰਗ ਸ਼ਰਮ ਜਿਹੜੀ ਰਹਿ ਚੁੱਕੀ ਆ, ਉਹ ਵੀ ਲਾਹ ਕੇ ਪਰੇ ਕਰ, ਮਿਲੀਅਨ ਵਿਊ ਆ ਜਾਣਗੇ। ਸਹੀ ਕਿਹਾ ਮੁੰਡੇ ਨੇ। ਫਿਰ ਇਹ ਕਹਿ ਦਿੰਦੇ ਆ ਸਾਡਾ ਕੰਟੈਂਟ ਆ, ਅਸੀਂ ਆਪਦੇ ਲਈ ਰੀਲਸ ਬਣਾਉਂਦੇ ਆ। ਜੇ ਆਪਦੇ ਲਈ ਬਣਾਉਂਦੇ ਹੋ, ਫਿਰ ਆਪਦੇ ਤੱਕ ਰੱਖੋ, ਪ੍ਰਾਈਵੇਟ ਰੱਖ ਲਓ, ਕਿਉਂ ਪਬਲਿਕ ਕਰਦੇ ਹੋ? ਫਿਰ ਸਿੰਪਥੀ ਲੈਣ ਲੱਗ ਜਾਣਗੀਆਂ, ਰੋਣ ਲੱਗ ਜਾਣਗੀਆਂ। ਅੱਗੇ ਵੀ ਦਿਖਾਉਣਾ ਤੁਹਾਨੂੰ, ਇੱਕ ਇਹਨੇ ਮੇਰੇ ਸਾਲੇ ਨੇ ਸਟੂਲੇ ਨੇ ਬਹੁਤ ਗੰਦ ਪਾ ਰੱਖਿਆ।
ਕੈਨੇਡੀਅਨ ਜੱਟ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀਗਾ, ਪਲੀਜ਼ ਪਲੀਜ਼ ਮੇਰੀਆਂ ਵੀਡੀਓਜ਼ ਪਾਉਣੀਆਂ ਬੰਦ ਕਰ ਦੇ।
ਕੋਈ ਨਾ, ਫਾਹਾ ਲੈ ਲਾ, ਫਿਰ ਕੀ ਹੁੰਦਾ। ਸਾਲਾ ਰੋਂਦਾ ਦੇਖ ਕਿੱਡਾ ਭੈੜਾ ਲੱਗ ਰਿਹਾ ਹੈਗਾ। ਅੱਗੇ ਕਿਹੜਾ ਤੇਰੇ ਝੰਡੇ ਝੂਲਦੇ ਆ।